Kejriwal ਸਾਹਿਬ ਰੱਜ ਕੇ ਕੱਢਣ ਗਾਲਾਂ, ਬੇਈਮਾਨ ਕਾਂਗਰਸ। ਅੱਜ ਬੇਈਮਾਨ ਹੈ ਜਿਹੜੇ, ਉਹ ਮਸੇਰੇ ਭਾਈ ਹੋ ਗਏ। ਉਹ ਕਹਿੰਦੇ ਸੀਗੇ, Kejriwal ਨੂੰ ਗਾਲਾਂ ਕੱਢਦੇ ਸੀਗੇ, ਉਹ ਮਿੱਤਰ ਹੋ ਗਏ। Kejriwal ਕਹਿੰਦਾ ਸੀ ਮੈਨੂੰ ਆਪਣੇ ਬੱਚਿਆਂ ਦੀ ਸਹੁੰ, ਮੈਂ ਕਾਂਗਰਸ ਨਾਲ ਨਹੀਂ ਰਲੂੰਗਾ, ਬੱਚਿਆਂ ਦੀ ਸਹੁੰ ਵੀ ਰੁੜ ਗਈ। ਕਿ Bhagwant Mann ਜੀ ਨਹੀਂ ਚਾਹੁੰਦੇ, Kejriwal ਜੀ ਚਾਹੁੰਦੇ ਨੇ। ਜਿੰਨੀ ਵਾਰ Kejriwal ਜੀ ਮੀਟਿੰਗ ਕਰਦੇ, ਉਨੀ ਵਾਰ Bhagwant Mann ਜੀ ਬਿਆਨ ਦਿੰਦੇ ਆ, ਉਨੀ ਵਾਰ ਕਾਂਗਰਸ ਦਾ ਬੰਦਾ ਇੱਕ ਨਾ ਇੱਕ ਫੜ ਕੇ ਅੰਦਰ ਕਰਦੇ ਆ। ਲਾਲਾ Kejriwal ਜੀ ਆਪ ਜਨੇਊ ਪਾ ਕੇ, ਆਪ ਮੱਥੇ ਤੇ ਟਿੱਕੇ ਟਿੱਕੇ ਲਾ ਕੇ, ਆਪ ਹਨੂਮਾਨ ਇਲੈਕਸ਼ਨਾਂ ਦੇ ਵਿੱਚ ਐਡਵਰਟਾਈਜ਼ਮੈਂਟ ਕਰਦੇ ਆ, ਆਪ ਆਰਤੀ ਕਰਦੇ ਆ, ਆਪ ਗੰਗਾ ਨਹਾਉਂਦੇ ਆ, ਤੇ ਫਿਰ ਬੀਜੇਪੀ ਨੂੰ ਕਹਿੰਦੇ ਫਾਸਿਸਟ ਹੈ। ਤੁਸੀਂ ਜੇ ਇੱਕ ਪਾਸੇ ਰਿਲੀਜਨ ਦਾ ਇੱਕ ਐਸਪੈਕਟ ਨੂੰ ਤਾਂ ਮਿਲਕ ਕਰਦੇ ਹੋ, ਦੂਜੇ ਐਸਪੈਕਟ ਨੂੰ ਮਾੜਾ ਕਰਦੇ ਹੋ। ਜੇ ਬੀਜੇਪੀ ਰਾਮ ਮੰਦਰ ਬਣਾ ਕੇ ਬੈਨੀਫਿਟ ਲੈਂਦੀ ਹੈ ਤੇ ਤੁਸੀਂ ਬੇਅਦਬੀ ਦਾ ਇਸ਼ੂ ਬਣਾ ਕੇ ਨਹੀਂ ਬੈਨੀਫਿਟ ਲੈ? What is it difference ਕੀ ਹੈ ਨਾ, ਦੱਸੋ। ਇਹ ਵੀ ਕਹਿ ਦੋ ਐਕਸਚੈਕਰ ਵੰਡ ਦਾਂਗੇ, ਤੁਹਾਨੂੰ ਮੁਫਤ ਦੇ ਦਾਂਗੇ, ਤੁਹਾਨੂੰ ਫਲਾਨਾ ਮੁਫਤ ਦੇ ਦਾਂਗੇ, ਲੱਗੇ ਰਹੋ, ਬੋਲੇ ਰਹੋ, ਐਸੀ ਤੈਸੀ ਪਰ ਸੂਬੇ ਦੀ ਪੜ। Kejriwal ਨੇ ਕੀ ਲੈਣਾ? ਪੰਜਾਬ ਰੁੜਦਾ ਰੁੜ ਜਾਵੇ, ਪੰਜਾਬ ਇਕਨੋਮਿਕ ਕ੍ਰਾਈਸਿਸ ਚਲ ਜਾਵੇ, ਪੰਜਾਬ ਕੋਲੈਪਸ ਕਰ ਜਾਵੇ, ਇਹਨਾਂ ਨੂੰ ਤਾਂ ਵੋਟ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਵਿੰਦਰ ਸਰਨਾ ਸਵਾਗਤ ਕਰਦਾ ਤੁਹਾਡਾ Ludhiana Live ਤੇ। ਦੋਸਤੋ, ਪੰਜਾਬ ਦੀ ਰਾਜਨੀਤੀ ਬਹੁਤ ਗਰਮਾਈ ਹੋਈ ਹੈ, ਕਿਉਂਕਿ ਕਿਤੇ ਨਾ ਕਿਤੇ ਅਹਿਸਾਸ ਹੋ ਰਿਹਾ ਹੈ ਕਿ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਗਠਬੰਧਨ ਹੋ ਸਕਦਾ ਹੈ। ਹਾਲਾਂਕਿ ਚੰਡੀਗੜ੍ਹ 'ਚ ਇਹ ਤਾਂ ਹੋ ਗਿਆ ਹੈ, ਲੇਕਿਨ Punjab 'ਚ ਹੋਊਗਾ ਕਿ ਨਹੀਂ ਹੋਊਗਾ, ਅਗਰ ਹੋਊਗਾ ਤਾਂ ਕਿਸ ਤਰ੍ਹਾਂ ਹੋਊਗਾ, ਉਸੇ ਵਿਸ਼ੇਸ਼ ਚਰਚਾ ਕਰਨ ਲਈ ਸਾਡੇ ਨਾਲ ਅਕਾਲੀ ਦਲ ਦੇ ਸੀਨੀਅਰ ਆਗੂ, ਐਕਸ ਐਮ ਐਲ ਏ ਤੇ ਐਡਵੋਕੇਟ Harish Rai Dhanda ਜੀ ਜੁੜੇ ਹੋਏ ਨੇ। ਇਹਨਾਂ ਨਾਲ ਗੱਲਬਾਤ ਕਰਦੇ ਹਾਂ, ਅਗਰ ਗਠਬੰਧਨ ਹੁੰਦਾ ਕਿਸ ਤਰ੍ਹਾਂ ਦੇਖਦੇ ਹੋ? ਸਰ, ਸਵਾਗਤ ਹੈ।
ਨਮਸਕਾਰ ਜੀ।
ਸਰ, ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਚੰਡੀਗੜ੍ਹ 'ਚ ਗਠਬੰਧਨ ਹੈ, ਕਿਸ ਤਰ੍ਹਾਂ ਦੇਖਦੇ ਹੋ?
ਇਹ ਪੋਲੀਟੀਕਲ ਪਾਰਟੀਆਂ ਦੀ ਆਪਣਾ ਅਲਾਈਨਮੈਂਟ ਹੈ। ਇਹਦੇ ਤੋਂ ਦੇਖੋ ਇੱਕ ਚੀਜ਼ ਬੜੀ ਸਾਫ਼ ਹੁੰਦੀ ਹੈ, ਜਿੰਨੇ ਬੰਦੇ ਗੱਲਾਂ ਕਰਦੇ ਸੀ ਆਈਡੀਓਲੋਜੀ ਦੀਆਂ, ਆਈਡੀਓਲੋਜੀ ਕੁਛ ਨਹੀਂ, ਸੱਤਾ ਕਿਵੇਂ ਹਾਸਲ ਹੁੰਦੀ ਹੈ ਉਹ ਆਈਡੀਓਲੋਜੀ ਹੈ। ਸੋ ਉਹ ਆਈਡੀਓਲੋਜੀ ਜਦ ਸੱਤਾ ਦੀ ਆਈਡੀਓਲੋਜੀ ਹੈ, ਉਹਦੇ ਵਿੱਚ ਇੰਡੀਆ ਅਲਾਇੰਸ ਵੀ, ਉਹਦੇ ਵਿੱਚ ਚੰਡੀਗੜ੍ਹ ਅਲਾਇੰਸ ਵੀ। Kejriwal ਸਾਹਿਬ ਰੱਜ ਕੇ ਕੱਢਣ ਗਾਲਾਂ, ਬੇਈਮਾਨ ਕਾਂਗਰਸ। ਅੱਜ ਬੇਈਮਾਨ ਹੈ ਜਿਹੜੇ, ਉਹ ਮਸੇਰੇ ਭਾਈ ਹੋ ਗਏ। ਉਹ ਕਹਿੰਦੇ ਸੀਗੇ Kejriwal ਨੂੰ ਗਾਲਾਂ ਕੱਢਦੇ ਸੀਗੇ, ਉਹ ਮਿੱਤਰ ਹੋ ਗਏ। Kejriwal ਕਹਿੰਦਾ ਸੀ ਮੈਨੂੰ ਆਪਣੇ ਬੱਚਿਆਂ ਦੀ ਸਹੁੰ, ਮੈਂ ਕਾਂਗਰਸ ਨਾਲ ਨਹੀਂ ਰਲੂੰਗਾ, ਬੱਚਿਆਂ ਦੀ ਸਹੁੰ ਵੀ ਰੁੜ ਗਈ। ਸੋ ਇਹ ਤੁਸੀਂ ਹੁਣ ਆਪੇ ਅੰਦਾਜ਼ਾ ਲਾ ਲਓ ਕਿ ਹੈ ਕੀ ਹਾਲਾਤ।
ਪਰ ਹਜੇ ਵੀ ਖੁੱਲ੍ਹ ਕੇ Punjab 'ਚ ਨਹੀਂ ਕਹਿ ਰਹੇ ਕਿ ਗਠਬੰਧਨ ਹੋਊਗਾ। ਉਹ ਕਹਿੰਦੇ ਤੇਰਾਂ ਤੋਂ ਤੇਰਾਂ ਸੀਟਾਂ ਅਸੀਂ ਲੜਾਂਗੇ।
ਉਹਦੀ ਰੀਜ਼ਨ ਹੈ, ਉਹਦੀ ਰੀਜ਼ਨ ਹੈ, ਕੱਲ੍ਹ ਇੱਕ ਡਿਬੇਟ ਸੀਗਾ ਮੈਂ, ਹਾਂ, ਕੱਲ੍ਹ ਦੀ ਗੱਲ ਨਹੀਂ, ਪਰਸੋਂ। ਅਹਿਬਾਬ ਗਰੇਵਾਲ ਹੈ, ਬੜੇ ਸੀਨੀਅਰ ਹੈ, ਸਪੋਕਸਪਰਸਨ ਹੈ। ਉਹ ਕਹਿੰਦਾ ਸਾਡਾ ਕੋਈ ਗਠਬੰਧਨ ਨਹੀਂ। ਕਹਿੰਦਾ ਇੱਥੋਂ ਤੱਕ ਮੇਰੇ ਤੋਂ ਲੈ ਲਓ, ਜੇ ਗਠਬੰਧਨ ਹੋ ਗਿਆ ਸਾਨੂੰ ਵੋਟ ਨਾ ਪਾਈਓ। ਇੰਨੀ ਸ਼ੋਰਿਟੀ ਨਾਲ ਉਹਨੇ ਕਿਹਾ ਗਠਬੰਧਨ ਨਹੀਂ ਹੋਣਾ। ਹੁਣ ਮੀਟਿੰਗਾਂ ਹੋ ਰਹੀਆਂ ਗਠਬੰਧਨ ਲਈ, ਇਕੱਠੇ ਹੋ ਰਹੇ ਹੈ, ਇੰਡੀਆ ਅਲਾਇੰਸ ਤੁਹਾਡੇ ਸਾਹਮਣੇ ਹੈ। ਐਂਡ ਜੇ ਉਹਦੇ ਬਾਅਦ ਇਹ ਕਹਿਣ ਕਿ ਅਸੀਂ ਇਕੱਠੇ ਨਹੀਂ ਹੋਣਾ, ਤਾਂ ਇਹਦੇ ਵਿੱਚ ਸੱਚ ਕੀ ਹੈ? ਉਹ ਇਹੀ ਜਾਣਦੇ ਆ। ਜੋ ਮੈਨੂੰ ਬਾਹਰ ਖੜੇ ਨੂੰ ਮਹਿਸੂਸ ਹੁੰਦਾ ਹੈ ਕਿ Bhagwant Mann ਜੀ ਨਹੀਂ ਚਾਹੁੰਦੇ, Kejriwal ਜੀ ਚਾਹੁੰਦੇ ਆ। ਜਿੰਨੀ ਵਾਰ Kejriwal ਜੀ ਮੀਟਿੰਗ ਕਰਦੇ ਆ, ਉਨੀ ਵਾਰ Bhagwant Mann ਜੀ ਬਿਆਨ ਦਿੰਦੇ ਆ, ਉਨੀ ਵਾਰ Congress ਦਾ ਬੰਦਾ ਇੱਕ ਨਾ ਇੱਕ ਫੜ ਕੇ ਅੰਦਰ ਕਰਦੇ ਆ, ਉਧਰ ਹੀ ਉਹਦੀ ਲਾਂਦੇ ਆ Congress ਦੀ, ਬੇਈਮਾਨੀ ਦੀ ਗੱਲ ਕਰਦੇ ਆ। ਹੁਣ ਇਹਦੇ 'ਚ ਇਹ ਹੈ ਕਿ ਆਮ ਆਦਮੀ ਪਾਰਟੀ ਐ ਇੱਕ ਧੜਾ ਐ ਨੂੰ, ਇੱਕ ਧੜਾ ਐ ਨੂੰ। Congress ਦੇ ਜਿਹੜੇ ਐਮਪੀ ਹੈ, ਸਿਟਿੰਗ ਐਮਪੀਸ, ਉਹ ਚਾਹੁੰਦੇ ਆ ਗਠਬੰਧਨ ਹੋ ਜਾਵੇ, ਕਿਉਂਕਿ ਉਹ ਚਾਹੁੰਦੇ ਆ ਗਠਬੰਧਨ 'ਚ ਸਾਡੀਆਂ ਟਿਕਟਾਂ ਤਾਂ ਰਹਿ ਜਾਣੀਆਂ, ਦੂਜੀਆਂ ਕੱਟੀਆਂ ਜਾਣ, ਅਸੀਂ ਕੀ ਲੈਣਾ, ਅਸੀਂ ਜਿੱਤ ਜਾਈਏ। ਤੇ ਜਿਹੜੀ ਦੂਜੇ Congress ਵਾਲੇ ਜਿਨ੍ਹਾਂ ਨੂੰ ਫੜ ਫੜ ਕੇ, ਹੁਣ ਤੁਸੀਂ ਦੱਸੋ ਭਾਰਤ ਭੂਸ਼ਣ ਆਸ਼ੂ, ਫੇਰ ਲੈ ਲਓ ਤੁਸੀਂ ਧਰਮਸੋਤ ਜੀ, ਖਹਿਰਾ ਸਾਹਿਬ, ਨਹੀਂ ਨਹੀਂ ਹੋਰ ਖਹਿਰਾ ਸਾਹਿਬ ਲੈ ਲਓ, ਫਿਰ ਤੁਸੀਂ ਗਿਲਜੀਆਂ ਸਾਹਿਬ ਲੈ ਲਓ, ਤੇ ਨਾਮ ਲੈ ਲੈ ਕੇ ਲੈ ਲਓ ਸਾਰੇ।
ਖਹਿਰਾ ਸਾਹਿਬ,
ਇਹ ਝਾੜੂ ਚੱਕਣਗੇ ਜਿੱਥੇ ਇਕੱਠੇ ਹੋ ਜਾਣਗੇ, ਉੱਥੇ ਕਹਿਣਗੇ ਕਿ ਆਮ ਆਦਮੀ ਪਾਰਟੀ ਬਹੁਤ ਚੰਗੀ ਪਾਰਟੀ ਹੈ, ਦੇਸ਼ ਦਾ ਭਵਿੱਖ ਵਧੀਆ ਹੋ ਜਾਊ, ਆਮ ਆਦਮੀ ਨੂੰ ਵੋਟ ਪਾਓ। ਤੇ ਆਮ ਆਦਮੀ ਪਾਰਟੀ ਵਾਲੇ Bhagwant Mann ਜੀ ਕਹਿਣਗੇ ਪੰਜੇ ਕੋ ਵੋਟ ਡਾਲਣਾ। ਉਹ ਐਵੇਂ ਬੋਲਣਗੇ ਨਾ, ਪੰਜੇ ਕੋ ਵੋਟ ਡਾਲਣਾ।
ਪਰ ਚੰਡੀਗੜ੍ਹ 'ਚ ਅਲਾਇੰਸ ਹੋ ਗਿਆ ਹੈ ਨਾ।
ਉੱਥੇ ਉੱਥੇ ਅਲਾਇੰਸ ਨਹੀਂ ਹੋਇਆ, ਉੱਥੇ ਮੇਅਰ ਬਣਾਉਣ ਲਈ, don't call it alliance. ਲੁਧਿਆਣੇ ਦੇ ਵਿੱਚ ਸਤਪਾਲ ਜੀ ਸਾਡੇ ਰਹੇ ਹੈ ਪੁਰਾਣੇ ਮੇਅਰ, ਉਦੋਂ ਸੀਨੀਅਰ ਡਿਪਟੀ ਮੇਅਰ ਕੌਣ ਸੀ? ਪ੍ਰੇਮ। ਉਸ ਕਿਹੜੇ ਚੋਂ ਸੀ? Congress ਚੋਂ। ਸਤਪ੍ਰਕਾਸ਼ ਜੀ ਕਿਹਦੇ ਚੋਂ ਸੀ? ਬੀਜੇਪੀ ਚੋਂ। ਇਹ ਇਸ ਕਿਸਮ ਦੇ, ਇਹਨੂੰ ਕਹਿੰਦੇ ਅਰੇਂਜਮੈਂਟਸ। ਐਂਡ ਇਹ ਵੀ ਕੀ ਤੁਹਾਨੂੰ ਵੱਡੀ ਗੱਲ ਪਤਾ ਹੈ ਕਿ ਜੇ ਕੱਲ੍ਹ ਨੂੰ ਗਵਰਨਮੈਂਟ ਬਣਦੀ ਹੈ, ਦਸ ਸੀਟਾਂ ਘੱਟ ਗਈਆਂ, ਆਮ ਆਦਮੀ ਕੋਲ ਪੰਜ ਹੋਈਆਂ, ਇਹਨਾਂ ਨੇ ਕਹਿਣਾ ਕਿ ਦੇਸ਼ ਦੀ ਸਥਿਰਤਾ ਕੇ ਲਈ ਹਮ ਬੀਜੇਪੀ ਕੇ ਸਾਥ ਹੈ। ਇਹ ਪੋਲੀਟੀਸ਼ੀਅਨਾਂ ਦੀਆਂ ਗੱਲਾਂ ਛੱਡ ਦਿਓ ਤੁਸੀਂ। ਹਲੇ ਕਿ ਹਲੇ ਤੁਸੀਂ ਬਿਹਾਰ ਦਾ ਤਮਾਸ਼ਾ ਦੇਖਿਓ, ਆਉਣ ਵਾਲੇ ਪੰਜ ਦਿਨਾਂ 'ਚ ਬਿਹਾਰ 'ਚ ਕੀ ਹੋਣ ਜਾ ਰਿਹਾ, ਨੋਟ ਕਰਿਓ। ਅੱਜ ਮੈਂ ਤੁਹਾਨੂੰ ਦੱਸ ਰਿਹਾ ਨਹੀਂ ਪਹਿਲਾਂ।
ਇਹ ਅਲਾਇੰਸ ਨਹੀਂ ਹੈ, ਇਸ ਬੀਜੇਪੀ ਨੂੰ ਰੋਕਣ ਲਈ ਵੱਟਾਂ ਹੈ। ਇਹ ਕਹਿੰਦੇ ਰਲ ਕੇ ਇੱਕ ਵੱਟ ਪਾ ਲਈਏ ਵੱਡੀ, ਤਾਂ ਕਿ ਬੀਜੇਪੀ ਦਾ ਹੜ੍ਹ ਰੋਕ ਲਈਏ। ਦੂਜੇ ਕਹਿੰਦੇ ਨਹੀਂ, ਛੋਟੀਆਂ ਛੋਟੀਆਂ ਪਾ ਲਓ, ਅੱਡੀ ਰੱਖ ਲਈਏ ਤਾਂ ਕਿ ਹੜ੍ਹ ਲੰਘ ਜਾਵੇ ਉੱਤੇ ਦੀ। ਹੁਣ ਇਹਨੂੰ ਤੁਸੀਂ ਕੀ ਕਹੋਗੇ ਕਿ ਇਹ ਰਾਜਨੀਤੀ ਦੇ ਵਿੱਚ ਇੱਕ ਬਹੁਤ ਵੱਡੀ ਆਈਡੀਓਲੋਜੀਕਲ ਇਕੱਠੇ ਹੋ ਗਏ? ਮਮਤਾ ਤੇ Congress ਆਈਡੀਓਲੋਜੀਕਲ ਇਕੱਠੇ ਹੋ ਜਾਣਗੇ, ਮਮਤਾ ਤੇ ਲੈਫਟ ਆਈਡੀਓਲੋਜੀਕਲੀ ਇਕੱਠੇ ਹੋ ਜਾਣਗੇ। ਸਮਾਜਵਾਦੀ ਪਾਰਟੀ ਕਿਆ ਉਹ ਆਈਡੀਓਲੋਜੀਕਲੀ Congress ਨਾਲ ਇਕੱਠੀ ਹੋ ਜਾਊਗੀ? ਕਾਮਰੇਡਾਂ ਨਾਲ ਤਾਂ ਹੋ ਸਕਦੀ ਹੈ, ਪਾਸਟ ਵੀ ਉਹਨਾਂ ਦਾ। ਹੁਣ ਮਹਾਰਾਸ਼ਟਰ 'ਚ ਸ਼ਿਵ ਸੈਨਾ, ਐਨਸੀਪੀ, Congress, ਇਹ ਤੁਸੀਂ ਕੀ ਸੋਚਦੇ ਆਈਡੀਓਲੋਜੀਕਲ ਕੰਬੀਨੇਸ਼ਨ ਸੀ? ਇਹ ਇੱਕ ਸਿਧਾਂਤ ਤੇ ਸੇਤੂ ਨਾਲ ਜੁੜੇ ਹੋਏ ਸੀ? ਇਹ ਕਿਹਨੇ ਜੁੜੇ ਸੀ? ਸੱਤਾ ਦੀ ਲਾਲਚ ਨੇ ਜੁੜੇ ਸੀ। ਉਹਨਾਂ ਨੇ ਮੁੱਖ ਮੰਤਰੀ ਬਣਨਾ ਸੀ, ਇੱਧਰੋਂ ਬਣਦੇ ਨਹੀਂ ਸੀ, ਕਹਿੰਦੇ ਤੂੰ ਬਣਾ ਦੇ, ਕਹਿੰਦੇ ਤੂੰ ਨਹੀਂ ਬਣਾਉਂਦਾ ਤੂੰ ਬਣਾ ਦੇ। ਨਿਤਿਸ਼ ਜੀ ਕਹਿੰਦੇ ਐਤਕੀ ਇੱਧਰ ਮੁੱਖ ਮੰਤਰੀ ਬਣਾ ਦਿਓ, ਇੱਧਰ ਹੀ ਬਣੇ, ਫਿਰ ਉੱਧਰ ਬਣ ਜਾਓ, ਫਿਰ ਉੱਧਰ ਬਣ ਗਏ, ਹੁਣ ਫਿਰ ਇੱਧਰ ਆਉਣਗੇ। ਦੇਖਿਓ ਬੀਜੇਪੀ ਨਾਲ ਦੇ ਦਿਖਾਊਂ ਤੁਹਾਨੂੰ, ਪੰਦਰਾਂ ਦਿਨ ਚ ਦਿਖਾਊਂ ਕੀ ਹੁੰਦਾ।
ਇਹ ਸੱਤਾ ਦੇ ਲਾਲਚ ਨਾਲ ਚਲੋ ਤੁਸੀਂ ਗੱਲ ਕਹਿਤੀ, ਤੇ ਅਕਾਲੀ ਦਲ ਵੀ ਕਿਤੇ ਨਾ ਕਿਤੇ ਲੱਗ ਰਿਹਾ ਕਿ ਬੀਜੇਪੀ ਨਾਲ ਜੁੜ ਸਕਦਾ।
ਅਕਾਲੀ ਦਲ, ਤੁਸੀਂ ਅਕਾਲੀ ਦਲ ਨੂੰ ਕਿਉਂ ਕਹਿੰਦੇ ਜੁੜ ਸਕਦਾ? ਅਕਾਲੀ ਦਲ ਨੱਬੇ ਤੋਂ ਲੈ ਕੇ ਜੁੜਿਆ ਰਿਹਾ, ਸਤਾਹਠ ਚ ਜੁੜਿਆ ਰਿਹਾ। ਸਤਾਹਠ ਚ ਅਕਾਲੀ ਦਲ ਤੇ ਬੀਜੇਪੀ ਜੰਗ ਸੰਘ ਇਕੱਠੇ ਨਹੀਂ ਸੀ। ਫਿਰ ਤੁਸੀਂ ਨੱਬੇ ਤੋਂ ਨਹੀਂ ਦੇਖਿਆ ਇਕੱਠੇ ਨਹੀਂ ਆਏ? ਸਤਾਨਵੇਂ ਚ ਇਕੱਠੇ ਸਰਕਾਰ ਨਹੀਂ ਬਣਾਈ, ਦੋ ਹਜ਼ਾਰ ਸੱਤ ਚ ਸਰਕਾਰ ਨਹੀਂ ਬਣਾਈ, ਦੋ ਹਜ਼ਾਰ ਬਾਰਾਂ ਚ ਸਰਕਾਰ ਨਹੀਂ ਬਣਾਈ ਇਕੱਠੇ।
ਫਿਰ ਟੁੱਟ ਕਿਉਂ ਗਿਆ?
ਟੁੱਟ ਕੇ ਟੁੱਟ ਗਏ ਹੁਣ ਫਾਰਮਰਸ ਇਸ਼ੂ ਬੜਾ ਕਲੀਅਰ ਹੈ। ਫਾਰਮਰ ਇਸ਼ੂ ਤੇ ਅਕਾਲੀ ਦਲ ਪ੍ਰੈਸ਼ਰ ਬਿਲਡ ਕਰਦਾ ਰਿਹਾ ਕਿ ਤੁਸੀਂ ਛੱਡ ਦਿਓ ਇਹਨਾਂ ਨੂੰ, ਕਿਉਂਕਿ ਲੋਕ ਨਾਰਾਜ਼ ਹੈ, ਪੰਜਾਬ ਦੇ ਕਿਸਾਨਾਂ ਨੂੰ ਮਨਜ਼ੂਰ ਨਹੀਂ ਹੈ, ਐਂਡ ਨਹੀਂ ਮੰਨੇ ਤਾਂ ਛੱਡਤਾ। ਇਹ ਇੱਕ ਇਸ਼ੂ ਤੇ ਛੱਡੇ ਗਏ ਆ, ਕੋਈ ਸਿਧਾਂਤ ਤੇ ਨਹੀਂ ਛੱਡੇ, ਇਸ਼ੂ ਤੇ ਛੱਡੇ ਆ। ਐਂਡ ਜੋ ਇਸ਼ੂ ਰਿਜ਼ੋਲਵ ਹੋ ਜਾਵੇ ਇਕੱਠੇ ਵੀ ਹੋ ਸਕਦੇ ਆ, ਇਹਦੇ 'ਚ ਵੱਡੀ ਗੱਲ ਕੀ ਹੈ?
ਢੀਂਡਸਾ ਸਾਹਿਬ ਜਿਵੇਂ ਨਾਰਾਜ਼ ਹੋ ਗਏ ਸੀ, ਹੁਣ ਫਿਰ ਨਜ਼ਦੀਕ ਆ ਰਹੇ ਨੇ।
ਇਹ ਢੀਂਡਸਾ ਸਾਹਿਬ ਨੂੰ ਪਤਾ ਹੋਊਗਾ, ਮੈਨੂੰ ਨਹੀਂ ਇੰਨੀ ਨੌਲੇਜ। ਮੈਨੂੰ ਤਾਂ ਇਹੀ ਨਹੀਂ ਸੀ ਪਤਾ ਢੀਂਡਸਾ ਸਾਹਿਬ ਦੀ ਅਲੱਗ ਹੋਣ ਦੀ ਵਜ੍ਹਾ ਹੀ ਕੋਈ ਨਹੀਂ ਸੀ। ਪਰ ਅਕਾਲੀ ਦਲ ਦੇ ਬੰਦਿਆਂ ਨੂੰ ਇਕੱਠੇ ਹੋਣਾ ਚਾਹੀਦਾ, ਆਪਣੇ ਲਈ ਛੱਡੋ, ਪੰਜਾਬ ਲਈ ਇਕੱਠੇ ਹੋਣਾ ਚਾਹੀਦਾ। ਪੰਜਾਬ ਦੀ ਜਿਹੜੀ ਸੂਬੇ ਦੀ ਪਾਰਟੀ ਹੈ, ਜਿਹੜੀ ਇਕੱਲੇ ਪੰਜਾਬ ਦੀ ਗੱਲ ਕਰੇ, ਕਿਸੇ ਹੋਰ ਦੀ ਗੱਲ ਨਾ ਕਰੇ। ਹੁਣ ਬੀਜੇਪੀ ਨੂੰ ਰਾਸ਼ਟਰ ਤੇ ਕਈ ਸੋਚਾਂ ਸੋਚਣੀਆਂ ਪੈਂਦੀਆਂ। ਯੂਪੀ 'ਚ ਕੋਈ ਹੋਰ ਬੋਲੀ, Punjab 'ਚ ਕੋਈ ਹੋਰ ਬੋਲੀ, ਹਰਿਆਣੇ 'ਚ ਕੋਈ ਹੋਰ ਬੋਲੀ, ਹਿਮਾਚਲ 'ਚ ਕੋਈ ਹੋਰ ਬੋਲੀ। ਐਂਡ ਇਹੀ ਹਾਲ Congress ਦਾ, ਇਹੀ ਹਾਲ ਆਪਣੇ ਲਾਲਾ ਜੀ ਦਾ, Kejriwal ਜੀ ਦਾ, ਜਿੱਥੇ ਜਾਂਦੇ ਆ ਉਹੋ ਜਿਹੀ ਬੋਲੀ ਬੋਲਦੇ ਆ। ਹਾਂ, ਸਿਧਾਂਤਿਕ ਪਾਰਟੀ ਜੇ ਮੈਂ ਕਹਿ ਸਕਦਾ ਕਿ ਕਾਮਰੇਡਾਂ ਨੂੰ ਕਹਿ ਸਕਦਾ, ਉਹ ਕਿਤੇ ਵੀ ਹੁਣ ਬੋਲੀ ਇੱਕ ਹੈ ਉਹਨਾਂ ਦੀ, ਉਹ ਟਰੂਲੀ ਸਿਧਾਂਤਿਕ ਹੈ। ਐਂਡ ਉਹ ਕਹਿੰਦੇ ਆ ਕਿ ਅਸੀਂ ਬੀਜੇਪੀ ਦੇ ਇਸ਼ੂਜ਼ ਹੈ ਜਿਹੜੇ, ਬੀਜੇਪੀ ਦੀ ਫਾਈਨੈਂਸ਼ੀਅਲ ਪਾਲਿਸੀ ਹੈ, ਬੀਜੇਪੀ ਦਾ ਉਹ ਸੋਚਦੇ ਆ ਕਿ ਸੈਕੂਲਰ ਨਹੀਂ ਹੈ, ਉਹਨਾਂ ਦਾ ਆਪਣਾ ਵੇ ਆਫ ਥਿੰਕਿੰਗ ਹੈ, ਐਂਡ ਉਸ ਇਸ਼ੂ ਤੇ ਇਕੱਠੇ ਹੁੰਦੇ ਆ। ਉਸ ਇਸ਼ੂ ਤੇ ਲੈਫਟਿਸਟ ਇਕੱਠੇ ਹੋਣ ਵਜ੍ਹਾ, ਪਰ ਸੱਤਾ ਲਈ ਇਕੱਠੇ ਹੋਣਾ ਕਾਹਦਾ ਇਕੱਠੇ ਹੋਣਾ?
ਬੀਜੇਪੀ ਨਾਲ ਇਕੱਠੇ ਹੋ ਸਕਦੇ ਹੋ ਤੁਸੀਂ?
ਕੌਣ?
ਅਕਾਲੀ ਦਲ।
ਅਕਾਲੀ ਦਲ ਨੂੰ ਦਿੱਕਤ ਹੀ ਕੋਈ ਨਹੀਂ ਬੀਜੇਪੀ ਨਾਲ ਇਕੱਠੇ ਹੋਣ 'ਚ, ਇਹ ਤਾਂ ਹੁਣ ਲੀਡਰਸ਼ਿਪ ਤੇ ਹੈ ਕਿ ਇਕੱਠੇ ਹੋਣਾ ਕਿ ਨਹੀਂ ਹੋਣਾ।
ਨਹੀਂ, Punjab 'ਚ ਨੇਤਰਤਵ ਜਾਖੜ ਸਾਹਿਬ ਕਰ ਰਹੇ ਨੇ।
ਯਾਰ, ਨੇਤਰਤਵ ਨਾਲ ਕੀ ਹੁੰਦਾ ਹੈ? ਅਕਾਲੀ ਦਲ ਤੇ ਬੀਜੇਪੀ ਦਾ ਅਲਾਇੰਸ ਪਹਿਲਾਂ ਵੀ ਰਿਹਾ, ਮੁੱਖ ਫਿਊਚਰ 'ਚ ਵੀ ਹੋ ਸਕਦਾ। ਹੁਣ ਤਾਂ ਲੀਡਰਸ਼ਿਪ ਤੇ ਹੈ ਕਿ ਕਰਨਾ ਕਿ ਨਹੀਂ ਕਰਨਾ। ਮੈਂ ਇਹਦੇ ਤੇ ਫਤਵਾ ਦੇਣ ਵਾਲਾ ਕੌਣ ਹੈ ਕਿ ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ?
ਨਹੀਂ, ਵਿਰੋਧੀ ਕਹਿ ਰਹੇ ਨੇ ਇਹ ਵੀ ਹੋ ਸਕਦੇ ਨੇ ਤੇ ਅਸੀਂ ਕਿਉਂ ਨਹੀਂ?
ਨਹੀਂ, ਪਾਸਟ ਰਹੇ ਆ, ਤੁਸੀਂ ਉਹ ਗੱਲ ਕਰੋ ਨਾ। ਹੁਣ ਪਾਸਟ ਦੇ ਵਿੱਚ ਇੱਕ ਦੂਜੇ ਨਾਲ ਲੜਦੇ ਰਹੇ ਮਮਤਾ ਤੇ ਕਾਂਗਰਸ, ਇਹਨਾਂ ਬਾਰੇ ਤਾਂ ਸਵਾਲ ਚੱਕੋ ਤੁਸੀਂ ਕਿ ਇਕੱਠੇ ਹੋ ਸਕਦੇ ਨਹੀਂ। ਆਪ ਤੇ ਕਾਂਗਰਸ ਲੜਦੇ ਰਹੇ, ਇਹਨਾਂ ਬਾਰੇ ਸਵਾਲ ਚੱਕੋ ਕਿ ਇਕੱਠੇ ਹੁੰਦੇ ਕਿ ਨਹੀਂ ਹੁੰਦੇ ਰਹੇ। ਇਹ ਤੇ ਸ਼ਿਵ ਸੈਨਾ ਲੜਦੇ ਰਹੇ ਕਾਂਗਰਸ, ਇਹਨਾਂ ਨੂੰ ਕਹੋ ਕਿ ਇਕੱਠੇ ਹੋ ਸਕਦੇ ਨੇ ਇਕੱਠੇ। ਅਕਾਲੀ ਦਲ ਤੇ ਬੀਜੇਪੀ ਤਾਂ ਹਮੇਸ਼ਾ ਹੀ ਇਕੱਠੇ ਲੜਦੇ ਰਹੇ ਆ। ਜਦ ਦੀ ਪਹਿਲੀ ਇਲੈਕਸ਼ਨ ਇਕੱਠੀ ਹੋਈ ਸਤਾਹਠ ਦੀ, ਇਕੱਠੇ ਲੜੇ ਕਿ ਨਹੀਂ ਲੜੇ? ਤੁਹਾਨੂੰ ਇਹ ਵੀ ਨਹੀਂ ਪਤਾ ਹੋਣਾ ਕਿ ਜਦ ਯੂਨੀਅਨ ਗਵਰਨਮੈਂਟ ਬਣੀ ਆ ਨਾ ਇੰਡੀਪੈਂਡੈਂਸ ਤੋਂ ਪਹਿਲਾਂ, ਅਕਾਲੀ ਦਲ ਕਾਂਗਰਸ ਨਾਲ ਅਲਾਇੰਸ ਸੀ। ਇਹ ਤਾਂ ਜਿਹੜਾ ਕਾਂਗਰਸ ਨੇ ਜੋ ਹਾਲਾਤ ਕੀਤੇ Punjab ਨੂੰ ਡੈਮੇਜ ਕਰਨ ਦੇ, ਪਾਣੀ ਦੇ ਗੰਡਾਸੇ ਮਾਰੇ, ਫਿਰ ਇਹਨਾਂ ਨੇ ਚੁਰਾਸੀ ਦੇ ਗੰਡਾਸੇ ਮਾਰੇ, ਜਿਹਨੇ ਅਕਾਲੀ ਦਲ ਤੇ ਐਡਾ ਪਾੜਾ ਪਾਤਾ ਕਿ ਕਾਂਗਰਸ ਤੋਂ ਅਲੱਗ ਹੋ ਗਏ। ਇਹ ਗੱਲਾਂ ਲੰਬੀਆਂ ਸੋਚਣ ਵਾਲੀਆਂ, ਇਹਦੇ ਤੇ ਮੈਥੋਂ ਜਵਾਬ ਨਾ ਮੰਗੋ ਕਿ ਇਕੱਠੇ ਹੋਣਗੇ ਕਿ ਨਹੀਂ ਹੋਣਗੇ।
ਚਲੋ, ਇੱਕ ਗੱਲ ਇਹ ਵੀ ਕਹੀ ਜਾਂਦੀ ਹੈ ਕਿ ਮੰਨ ਲਓ ਕਾਂਗਰਸ ਦਾ Punjab ਵਿੱਚ ਆਪਣਾ ਗਠਬੰਧਨ ਨਹੀਂ ਹੁੰਦਾ ਮੰਨ ਲਓ, ਪਰ ਰਾਜਸਥਾਨ 'ਚ ਤਾਂ ਹੋਊਗਾ ਜਦੋਂ ਇੰਡੀਆ ਗਠਬੰਧਨ ਹੋਗੇ। ਇੱਥੇ ਅਲੱਗ-ਅਲੱਗ ਲੜਨਗੇ। ਰਾਜਸਥਾਨ 'ਚ ਇੱਕ ਕਹਿੰਦੇ ਸਟੇਟ ਸਟੇਟ ਦੇ ਉੱਤੇ Arvind Kejriwal ਵੀ ਹੋਣਗੇ।
ਪਹਿਲੀ ਗੱਲ ਤਾਂ ਨਾ, ਪਹਿਲੀ ਗੱਲ ਤਾਂ ਆਪਾਂ ਆਪਣੀਆਂ ਨਜ਼ਰਾਂ ਸਾਫ਼ ਕਰੀਏ, ਐਨਕ ਦੇ ਸ਼ੀਸ਼ੇ ਕਲੀਨ ਕਰੀਏ। ਆਮ ਆਦਮੀ ਪਾਰਟੀ ਦਾ Punjab ਤੇ ਦਿੱਲੀ ਇਲਾਵਾ ਕਿਤੇ ਬੁਨਿਆਦ ਐਡੀ ਨਹੀਂ ਹੈ। ਹਾਂ, ਗੁਜਰਾਤ ਚੋਂ ਕਲੇਮ ਕਰ ਸਕਦੇ ਜੀ ਸਾਡੇ ਐਮਐਲਏ ਜਿੱਤ ਗਏ, ਗੋਆ 'ਚ ਵੀ ਲੜੇ, ਕੁਛ ਨਹੀਂ ਹੋਇਆ। ਇੱਕ ਪਰਸੈਂਟ ਤੋਂ ਨੋਟਾ ਤੋਂ ਘੱਟ ਵੋਟਾਂ ਪਈਆਂ ਇਹਨਾਂ ਨੂੰ ਰਾਜਸਥਾਨ ਦੇ ਵਿੱਚ, ਮੱਧ ਪ੍ਰਦੇਸ਼। ਕਾਹਦਾ ਅਲਾਇੰਸ ਹੈ ਇਹ? ਤੁਸੀਂ ਤੁਸੀਂ ਇਹ ਕਹੋ ਨਾ ਕਿ ਪੰਜ ਸੌ ਗ੍ਰਾਮ ਤੇ ਪੰਜ ਸੌ ਗ੍ਰਾਮ ਰਲਾ ਕੇ ਖਿਚੜੀ ਬਣਾਤੀ, ਤੁਸੀਂ ਕਹੋ ਕਿਲੋ ਚੌਲਾਂ ਦੇ ਵਿੱਚ ਇੱਕ ਦਾਲ ਦਾ ਦਾਣਾ ਪਾ ਕੇ ਖਿਚੜੀ ਬਣ ਗਈ, ਮੈਂ ਕਾਹਦੀ ਖਿਚੜੀ ਹੈ? ਇਹਦਾ ਕੀ ਫਾਇਦਾ ਕਰਨ ਦੀ ਗੱਲ? ਯੋਗ ਤਾਂ ਹੋਵੇ ਅਲਾਇੰਸ, ਕੁਛ ਨਿਚੋੜਨ ਜੋਗਾ ਤਾਂ ਹੋਵੇ ਤਾਂ ਅਲਾਇੰਸ ਹੁੰਦਾ। ਹੁਣ ਇੰਡੀਆ ਅਲਾਇੰਸ ਆਲਰੇਡੀ ਹੈਗਾ ਮਹਾਰਾਸ਼ਟਰ 'ਚ, ਠੀਕ ਹੈ ਨਾਓ ਜਿਹੜੀ ਸਟੇਟ ਲੈ ਲਓ, ਵੈਸਟ ਬੰਗਾਲ 'ਚ ਹੋਣਾ ਨਹੀਂ, ਦਿੱਲੀ 'ਚ ਹੋ ਸਕਦਾ, Punjab 'ਚ ਅੱਡ ਬੋਲਦੇ ਆ, ਬਾਕੀ ਥਾਂ ਤੇ ਕਾਂਗਰਸ ਦਾ ਬੋਲਬਾਲਾ ਹੈ, ਕਿਤੇ ਸਮਾਜਵਾਦੀ ਦਾ ਬੋਲਬਾਲਾ ਹੈ, ਕਿਤੇ ਲਾਲੂ ਜੀ ਦਾ ਤੇ ਨਿਤਿਸ਼ ਦਾ ਬੋਲਬਾਲਾ ਹੈ। ਉਹ ਅਲਾਇੰਸ ਕਾਹਦੇ? ਮੈਨੂੰ ਤਾਂ ਸਮਝ ਹੀ ਨਹੀਂ ਆਉਂਦੀ ਅਲਾਇੰਸ ਕਾਹਦੇ। ਝਾਰ ਝਾਰਖੰਡ ਦੇ ਵਿੱਚ ਕੀ ਆਮ ਆਦਮੀ ਪਾਰਟੀ ਅਲਾਇੰਸ 'ਚ ਦੇ ਦੂਗੀ?
ਛੱਤੀਸਗੜ੍ਹ 'ਚ ਕੀ ਦੇ ਦੂਗੀ, ਰਾਜਸਥਾਨ 'ਚ ਕੀ ਦੇ ਦੂ, ਮੱਧ ਪ੍ਰਦੇਸ਼ ਕੀ ਦੇ ਦੂ, ਜੰਮੂ ਕਸ਼ਮੀਰ 'ਚ ਕੀ ਦੇ ਦੂ, ਕੇਰਲਾ 'ਚ ਕੀ ਦੇ ਦੂ, ਕਰਨਾਟਕਾ 'ਚ ਕੀ ਦੇ ਦੂ, ਕੇਰਲ ਆਪਣਾ ਤਾਮਿਲ ਤਾਮਿਲਨਾਡੂ 'ਚ ਕੀ ਦੇ ਦੂ? ਟਰਾਈ ਟੂ ਅੰਡਰਸਟੈਂਡ ਕਿ ਤੇਲੰਗਾਨਾ 'ਚ ਕੀ ਦੇ ਦੂ, ਆਂਧਰਾ 'ਚ ਕੀ ਦੇ ਦੂ। ਅਲਾਇੰਸ ਦੀ ਕੋਈ ਵਜ੍ਹਾ ਹੋਵੇ, ਉੱਥੇ ਤਾਂ ਅਲਾਇੰਸ ਦੀ ਗੱਲ ਕਰੋ। ਜਿੱਥੇ ਹੈ ਹੀ ਨਹੀਂ, ਐਵੇਂ ਅਲਾਇੰਸ ਲੈ ਲੈ ਕੇ ਸੌ ਇਕੱਠੇ ਕਰ ਲਓ, ਚਾਹੇ ਪੰਜ ਸੌ ਇਕੱਠੇ ਕਰ ਲਓ। ਢੇਰੀਆਂ ਮੁੱਲ ਤਾਂ ਬਣੇ ਨਾ, ਵੱਟਾ ਤਾਂ ਭਾਰਾ ਹੋਵੇ। ਕਿਲੋ ਦੇ ਵਿੱਚ ਗ੍ਰਾਮ, ਦੋ ਗ੍ਰਾਮ, ਤਿੰਨ ਗ੍ਰਾਮ ਐਡ ਕਰਕੇ ਕੀ ਹੋ ਜਾਊਗਾ? ਕਿਲੋ ਦਾ ਕਿਲੋ ਹੀ ਰਹਿਣਾ ਉਹ।
ਤੇ Punjab 'ਚ ਦੇਖਦੇ ਹੋ ਹੋਊਗਾ ਕਿ ਨਹੀਂ?
ਨਹੀਂ, Punjab 'ਚ ਜੇ Congress ਤੇ ਇਹਨਾਂ ਦਾ ਅਲਾਇੰਸ ਹੋ ਜਾਂਦਾ, ਹੋ ਸਕਦਾ, ਇਹ ਕੋਈ ਰੂਲ ਆਊਟ ਨਹੀਂ ਕੀਤਾ ਜਾ ਸਕਦਾ ਜਿੰਨੀ ਇਹ ਤਾਂਘ ਦੇ ਨਾਲ ਲੱਗੇ ਹੋਏ ਆ। ਪਰ ਕਿਆ ਇਹ ਜੁੜ ਜਾਣਗੇ? ਜਿਵੇਂ ਮੈਂ ਪਹਿਲਾਂ ਕਿਹਾ ਕਿ ਕਿਆ ਇਹ ਵੋਟਾਂ ਮੰਗ ਪਾਣਗੇ ਇੱਕ ਦੂਜੇ ਲਈ? ਜਿੰਨੀ ਇਹਨਾਂ ਦੀ ਕੰਟਰਾਡਿਕਸ਼ਨ, ਜਿੰਨਾ ਇੱਕ ਦੂਜੇ ਨੂੰ ਭੈੜਾ ਕਹਿੰਦੇ ਆ, ਮਾੜਾ ਕਹਿੰਦੇ ਆ, ਕਿਆ ਇਕੱਠੇ ਹੋ ਜਾਣਗੇ? Is it possible? ਕਿਆ ਵੋਟਾਂ ਜੁਟਾ ਲੈਣਗੇ ਇਕੱਠੇ? ਕਿਆ ਉਹ ਅਲਾਇੰਸ ਰੀਅਲੀ ਅਲਾਇੰਸ ਬਣ ਜੂ? ਵੋਟਾਂ ਕਨਵਰਟ ਹੋ ਜਾਣਗੀਆਂ? ਰੋਜ਼ ਤਾਂ ਇੱਕ ਦੂਜੇ ਦੇ ਖਿਲਾਫ ਧਰਨੇ ਦਿੰਦੇ ਆ, ਗਵਰਨਰਸ ਨੂੰ ਮਿਲਣ ਜਾਂਦੇ ਆ।
ਪਰ ਚੰਡੀਗੜ੍ਹ ਤੋਂ ਅਹਿਸਾਸ ਹੋ ਰਿਹਾ ਕਿਉਂਕਿ ਇਹਨਾਂ ਨੇ ਕਾਉਂਸਲਰ ਇੱਕ ਦੂਸਰੇ ਨੂੰ ਸਪੋਰਟ ਕਰਤਾ ਹੈ, ਕਿਉਂਕਿ ਇਹਨਾਂ ਨੇ ਮੇਅਰ ਬਣਾਉਣਾ ਹੈ, ਤੇ ਚੰਡੀਗੜ੍ਹ ਤੋਂ ਕਿਤੇ ਨਾ ਕਿਤੇ ਲੱਗਦਾ ਹੈ ਕਿ Punjab 'ਚ ਵੀ ਇਹ ਫਾਰਮੂਲਾ ਅਪਣਾਇਆ ਜਾ ਸਕਦਾ।
ਮੋਗੇ ਦੇ ਵਿੱਚ ਸਾਰੇ ਦੇ ਸਾਰੇ Congress ਦੇ ਪੱਟ ਕੇ ਆਮ ਆਦਮੀ ਦਾ ਮੇਅਰ ਬਣ ਗਿਆ, ਇਹ ਇਕੱਠੇ ਹੋ ਜਾਣਗੇ? ਕਿਹੜੀ ਗੱਲ ਕਰ ਰਹੇ ਹੋ ਤੁਸੀਂ? ਮੈਨੂੰ ਤਾਂ ਸਮਝ ਨਹੀਂ ਆਉਂਦਾ ਕਿੱਥੇ ਗੱਲ ਕਰ ਰਹੇ ਹੋ। ਕੋਈ ਬੁਨਿਆਦ ਤਾਂ ਬਣਾਈਏ ਗੱਲ ਦੀ, ਅਲਾਇੰਸ ਦੀ ਗੱਲ ਤਾਂ ਹੋਵੇ। ਮੰਨ ਲਓ ਇੱਕ ਇਸ਼ੂ ਤੇ ਅਲਾਇੰਸ ਹੋ ਜਾਵੇ ਕਿ ਇੱਕ ਕਹਿੰਦਾ ਜੀ Punjab ਨੂੰ ਚੰਡੀਗੜ੍ਹ ਮਿਲਣਾ ਚਾਹੀਦਾ, ਇਹਦੇ ਤੇ ਇਕੱਠੇ ਹੋ ਜਾਣ, ਜਾਂ Punjab ਨੂੰ Punjab ਦੇ ਪਾਣੀ ਮਿਲਣਾ ਜਾਂ ਇਕੱਠੇ ਹੋ ਜਾਣ ਇਹਦੇ ਤੇ, ਸਮਝ ਆਉਂਦਾ ਕੋਈ ਬੁਨਿਆਦ ਹੋਵੇ। ਬੇਬੁਨਿਆਦਾ ਜੋੜ ਕਾਹਦਾ? ਬੇਬੁਨਿਆਦਾ ਕਿ ਬੀਜੇਪੀ ਰੋਕਣੀ ਹੈ, ਬੀਜੇਪੀ ਫਾਸਿਸਟ ਹੈ, ਬੀਜੇਪੀ ਫਲਾਣਾ, ਤੁਸੀਂ ਕੀ ਹੋ? ਲਾਲਾ Kejriwal ਜੀ ਆਪ ਜਨੇਊ ਪਾ ਕੇ, ਆਪ ਮੱਥੇ ਤੇ ਟਿੱਕੇ ਟਿੱਕੇ ਲਾ ਕੇ, ਆਪ ਹਨੂਮਾਨ ਇਲੈਕਸ਼ਨਾਂ ਦੇ ਵਿੱਚ ਐਡਵਰਟਾਈਜ਼ਮੈਂਟ ਕਰਦੇ ਆ, ਆਪ ਆਰਤੀ ਕਰਦੇ ਆ, ਆਪ ਗੰਗਾ ਨਹਾਉਂਦੇ ਆ, ਤੇ ਫਿਰ ਬੀਜੇਪੀ ਨੂੰ ਕਹਿੰਦੇ ਫਾਸਿਸਟ ਹੈ। ਤੁਸੀਂ ਕਹਿੰਦੇ ਹੋ ਕਿ ਇਹ ਹਿੰਦੂ ਪੱਖੀ ਹੈ, ਤੁਸੀਂ ਬੇਅਦਬੀ ਨੂੰ ਲੈ ਕੇ ਕਿੱਡਾ ਇਸ਼ੂ ਬਣਾਉਂਦੇ ਹੋ। ਤੁਸੀਂ ਜੇ ਇੱਕ ਪਾਸੇ ਰਿਲੀਜਨ ਦਾ ਇੱਕ ਐਸਪੈਕਟ ਨੂੰ ਤਾਂ ਮਿਲਕ ਕਰਦੇ ਹੋ, ਦੂਜੇ ਐਸਪੈਕਟ ਨੂੰ ਮਾੜਾ ਕਹਿੰਦੇ ਹੋ। ਜੇ ਬੀਜੇਪੀ ਰਾਮ ਮੰਦਰ ਬਣਾ ਕੇ ਬੈਨੀਫਿਟ ਲੈਂਦੀ ਹੈ ਤੇ ਤੁਸੀਂ ਬੇਅਦਬੀ ਦਾ ਇਸ਼ੂ ਬਣਾ ਕੇ ਨਹੀਂ ਬੈਨੀਫਿਟ ਲਿਆ? What is it? Difference ਕੀ ਹੈ ਇਹਨਾਂ ਚ, ਦੱਸੋ ਮੈਨੂੰ। ਚੋ ਚੋਲੇ ਦਾ ਰੰਗ ਹੀ ਬਦਲਿਆ ਨਾ, ਹਰਕਤ ਤਾਂ ਉਹੀ ਹੈ, ਹਰਕਤ ਉਹੀ ਹੈ ਇਹਨਾਂ ਦੀ।
ਸਵਾਰਥ ਦੀ ਰਾਜਨੀਤੀ ਹੋ ਗਈ ਹੁਣ।
ਸਵਾਰਥ ਦੀ ਕਾਹਦੀ ਹੈ? ਝੂਠ ਬੋਲ ਕੇ ਲੈ ਲਓ, ਮਜ਼ਹਬ ਦੇ ਨਾਮ ਤੇ ਲੈ ਲਓ, ਜਿਹਦੇ ਮਰਜ਼ੀ ਨਾਮ ਤੇ ਵੋਟ ਮੰਗੀ ਚੱਲੋ। ਇਹ ਵੀ ਇਹ ਵੀ ਕਹਿ ਦੋ ਐਕਸਚੈਕਰ ਵੰਡ ਦਾਂਗੇ, ਤੁਹਾਨੂੰ ਮੁਫਤ ਦੇ ਦਾਂਗੇ, ਤੁਹਾਨੂੰ ਫਲਾਨਾ ਮੁਫਤ ਦੇ ਦਾਂਗੇ, ਲੱਗੇ ਰਹੋ, ਬੋਲੇ ਰਹੋ, ਐਸੀ ਤੈਸੀ ਸੂਬੇ ਦੀ ਪੜ ਜਾਵੇ। Kejriwal ਨੇ ਕੀ ਲੈਣਾ? Punjab ਰੁੜਦਾ ਰੁੜ ਜਾਵੇ, Punjab ਇਕਨੋਮਿਕ ਕ੍ਰਾਈਸਿਸ ਚਲ ਜਾਵੇ, Punjab ਕੋਲੈਪਸ ਕਰ ਜਾਵੇ, ਇਹਨਾਂ ਨੂੰ ਤਾਂ ਵੋਟ ਚਾਹੀਦੀ ਹੈ।
Thank you, ਮਿਹਰਬਾਨੀ ਜੀ। ਕਿਤੇ ਨਾ ਕਿਤੇ ਕਿਹਾ ਹੈ ਕਿ ਜਿਹੜੀ ਰਾਜਨੀਤੀ ਹੈ, ਉਹ ਆਪਣੇ ਸਵਾਰਥ ਨੂੰ ਲੈ ਕੇ ਕੋਈ ਵੀ ਪੱਖ ਦਿਖਾ ਸਕਦੀ ਹੈ। ਹਾਲਾਂਕਿ ਗਠਬੰਧਨ ਨੂੰ ਕਿਹਾ ਹੈ ਕਿ ਪੰਜਾਬ ਦੇ ਜਿਹੜੇ ਮੁਖੀ ਨੇ, ਉਹ ਗਠਬੰਧਨ ਨਹੀਂ ਚਾਹੁੰਦੇ ਨੇ, ਲੇਕਿਨ ਉੱਪਰੋਂ ਗੱਲ ਥੋਪੀ ਹੋਈ ਹੈ ਗਠਬੰਧਨ ਹੋਊਗਾ। ਗਠਬੰਧਨ ਹੁੰਦਾ ਕਿ ਨਹੀਂ ਹੁੰਦਾ, ਇਹ ਆਉਣ ਵਾਲਾ ਟਾਈਮ ਦੱਸੂਗਾ। ਪਰ Harish Rai Dhanda ਜੀ ਨੇ ਸਾਡੇ ਨਾਲ ਗੱਲਬਾਤ ਕੀਤੀ, ਆਪਣੀ ਵਿਚਾਰਧਾਰਾ ਸਾਂਝੀ ਕੀਤੀ ਹੈ। ਜਦੋਂ ਪ੍ਰੋਗਰਾਮ ਚੱਲੂਗਾ ਤੇ ਆਪਣੇ ਵਿਚਾਰ ਜ਼ਰੂਰ ਸਾਂਝੇ ਨਾ ਸਾਂਝਾ ਕਿਉਂ। ਇੱਕ ਵਾਰ ਫਿਰ ਮਿਹਰਬਾਨੀ। ਮੈਂ ਅਰਵਿੰਦਰ ਸਰਾਨਾ, ਐਮਈ ਕੈਮਰਾਮੈਨ ਨਾਲ ਤੁਹਾਡੇ ਤੋਂ ਵਿਦਾ ਲੈਂਦਾ।